ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਹਲਕਾ dera baba nanak ਨਜ਼ਦੀਕ ਪਿੰਡ ਕੋਟ ਮੌਲਵੀ ਵਿੱਚ ਪਹੁੰਚੇ। ਅੱਜ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਪਿਛਲੇ ਹੋਈਆਂ ਬਰਸਾਤਾਂ ਤੇ ਹੜ੍ਹ ਪੀੜਤਾਂ ਵਿੱਚ ਆਉਂਦਾ ਪਿੰਡ ਹੈ। ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਪਿੰਡ ਦੇ ਵਿੱਚ ਫਸਲਾਂ ਤੇ ਸਾਰੇ ਪਿੰਡ ਹੀ ਬਰਬਾਦ ਹੋ ਚੁੱਕੀਆਂ ਸੀ ਤੇ ਪਿੰਡ ਦੀ ਗੱਲ ਕੀਤੀ, ਪਿੰਡ ਦੇ ਵਿੱਚ ਪਾਣੀ ਜੇ ਬਹੁਤ ਘੱਟ ਆਇਆ ਸੀ, ਪਰ ਫਿਰ ਵੀ ਗਰੀਬ ਪਰਿਵਾਰ ਹੋਣ ਕਰਕੇ, ਮੀਂਹ ਜ਼ਿਆਦਾ ਪੈਣ ਕਰਕੇ ਜਿਹੜੇ ਲੋਕਾਂ ਦੇ ਜਿਹੜੇ ਕਮਰੇ ਸੀ ਉਹ ਕਾਫੀ ਨੁਕਸਾਨੇ ਗਏ ਨੇ। ਅੱਜ ਅਸੀਂ ਉਸੇ ਗਰੀਬ ਪਰਿਵਾਰ ਦੀ ਕੋਲ ਪਹੁੰਚੇ ਹਾਂ ਜਿਨ੍ਹਾਂ ਦੀ Punjab ਸਰਕਾਰ ਵੱਲੋਂ ਦਿੱਤੀ ਸਹਾਇਤਾ ਮੁਤਾਬਕ ਇਸ ਪਰਿਵਾਰ ਨੂੰ ਅਜੇ ਤੱਕ ਕੁਝ ਨਹੀਂ ਮਿਲਿਆ। ਇੱਥੋਂ ਤੱਕ ਵੀ ਆ ਕਿ ਜਿਹੜਾ dera baba nanak ਹਲਕੇ ਡਿਊਟੀ ਲੱਗੀ ਸੀ ਘਰ ਘਰ ਜਾ ਕੇ ਵੀ ਚੈੱਕ ਦਾ ਕਿਹੜੇ ਮਕਾਨ ਡਿੱਗੇ ਹਨ, ਕਿਹੜੇ ਅੱਧੇ ਡਿੱਗੇ ਹਨ, ਕਿੰਨਾ ਕਿੰਨਾ ਕੰਮ ਹੋਣ ਵਾਲਾ ਹੈ, ਉਸ ਦਾ ਨਾਂ ਲਿਖ ਕੇ ਲਿਆਓ, ਉਹ ਇਨਕੁਆਇਰੀ ਵੀ ਕੀਤੀ ਗਈ। ਪਰ ਅਫਸੋਸ ਇਸ ਚੀਜ਼ ਦਾ ਹੋਇਆ ਕਿ ਇਸ ਪਰਿਵਾਰ ਦੇ ਘਰ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਜਦ ਕਿ ਭਗਵੰਤ ਮਾਨ ਜੀ ਹਲਕਾ ਵਿੱਚ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ, ਐਸ ਡੀ ਓ ਸਾਹਿਬ ਲਈ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਆ ਕਿ ਕਿਸੇ ਕੋਈ ਵੀ ਤੰਗੀ ਆ ਤੇ ਸਾਡੇ ਧਿਆਨ ਵਿੱਚ ਜ਼ਰੂਰ ਲਿਆਓ। ਕੁਝ ਉਹਨਾਂ ਵੱਲੋਂ ਜੇ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਐਸ ਡੀ ਓ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਜਾਂ Punjab ਸਰਕਾਰ ਪੂਰੀ ਮੁਸਤੈਦ ਰਹੀ ਆ, ਪਰ ਕਿਤੇ ਨਾ ਕਿਤੇ ਇਹਨਾਂ ਦੀਆਂ ਜਿਹੜੀ ਕਿ ਪ੍ਰਸ਼ਾਸਨਿਕ ਕਮੀਆਂ ਵਿੱਚ ਜ਼ਰੂਰ ਨਜ਼ਰ ਆਈਆਂ ਨੇ। ਉਸੇ ਸਬੰਧ ਵਿੱਚ ਅੱਜ ਅਸੀਂ ਕੋਟ ਮੌਲਵੀ ਪਿੰਡ ਰੂੜੇ ਘਰ ਪਹੁੰਚੇ ਹਾਂ। ਸਭ ਤੋਂ ਪਹਿਲੇ ਮੈਂ ਆਪਣੇ ਤੁਹਾਨੂੰ ਦਿਖਾਵਾਂਗੇ ਕਿ ਇਸ ਘਰ ਦੇ ਤੁਸੀਂ ਹਾਲਾਤ ਦੇਖ ਰਹੇ ਜੇ। ਆਹ ਇਹ ਜਿਹੜੇ ਦੋ ਡੰਗਰ ਨੇ, ਇਹਨਾਂ ਦੋਵਾਂ ਡੰਗਰਾਂ ਦੇ ਨਾਲ, ਦੋ ਪਸ਼ੂਆਂ ਦੇ ਨਾਲ ਇਹ ਪੰਜ ਜੀ ਜਿਹੜੇ ਆ ਇਹ ਰੋਟੀ ਖਾ ਰਹੇ ਆ। ਸਭ ਤੋਂ ਮੇਨ ਚੀਜ਼ ਜਿਹੜੀ ਆ, ਆਹ ਤੁਸੀਂ ਉੱਪਰਲਾ ਕਮਰਾ ਦੇਖ ਰਹੇ ਜੇ, ਉੱਪਰਲੇ ਕਮਰੇ ਹਾਲਾਤ ਦੇਖੋ, ਇਹ ਸਾਰਾ ਇਹ ਵੀ ਉੱਪਰੋਂ ਜਿਹੜਾ ਵਾ ਸਾਰਾ ਪੱਟ ਪੜ ਚੁੱਕਾ, ਬਾਲੇ ਜਿਹੜੇ ਕਿਸੇ ਟਾਈਮ ਵੀ ਧੋਖਾ ਦੇ ਸਕਦੇ ਨੇ। ਆਹ ਜਿਹੜਾ ਤੁਸੀਂ ਕਮਰਾ ਨਾਲ ਦਾ ਕਮਰਾ ਦੇਖ ਰਹੇ ਜੇ, ਇਹ ਵੀ ਦੇਖੋ, ਇਹ ਸਾਰਾ ਜਿਹੜਾ ਕਮਰਾ ਇਹ ਪੜ ਚੁੱਕਾ। ਹੁਣ ਤਾਂ ਆਪਾਂ ਅੰਦਰ ਹੀ ਤੁਹਾਨੂੰ ਤਸਵੀਰ ਦਿਖਾਵਾਂਗਾ। ਆਹ ਤੁਸੀਂ ਸਾਹਮਣੇ ਜਿਹੜਾ ਦੇਖ ਰਹੇ ਜੇ, ਇਹ ਪਿਛਲਾ ਬਣਾ ਇਹ ਵੀ ਸਾਰਾ ਢਹਿ ਢੇਰੀ ਹੋ ਚੁੱਕਾ ਸੀ ਤੇ ਆਹ ਜਿਹੜਾ ਵਾ ਅਜੇ ਵੀ ਬਿਲਕੁਲ ਢਹਿ ਢੇਰੀ ਹੋ ਚੁੱਕਾ। ਇਹ ਜਿਹੜੇ ਉਹਨਾਂ ਦੇ ਘਰ ਦੇ ਨੇ, ਇਹ ਇੱਕ ਪਿੰਡ ਦੇ ਵਿੱਚ ਟਾਈਮ ਪਾਸ ਕਰਨ ਵਾਸਤੇ ਪਰਿਵਾਰ ਇਹ ਦੋ ਜੀ ਇਹ ਨੇ ਆਪਣਾ ਮਾਵਾਂ ਧੀਆਂ ਨੇ, ਆਹ ਦੋ ਇਹਨਾਂ ਦੇ ਦੋਹਤਰੇ ਆ। ਇਹ ਜਿਹੜੀ ਸੁੱਖ ਨਾਮ ਦੀ ਮਹਿਲਾ ਇਹ ਘਰਾਂ ਵਿੱਚ ਜਾ ਕੇ ਘਰ ਸਫਾਈ ਕਰਕੇ ਤੇ ਟਾਈਮ ਪਾਸ ਕਰ ਰਹੀ ਆ। ਉਹ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦ ਇਹ ਪਿੰਡ ਦੀ ਵਸਨੀਕ ਆ ਤੇ ਪਿੰਡ ਕਿਨੂੰ ਕੋਈ ਨਜ਼ਰ ਨਹੀਂ ਆਇਆ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਵੀ ਬੀਬੀ ਸੁੱਖੋ ਮਹਿਲਾ ਨਾਲ ਗੱਲਬਾਤ ਕਰਾਂਗੇ ਵੀ ਜਦੋਂ ਇਹ ਪਾਣੀ ਆਇਆ ਤੇ ਉਦੋਂ ਤੁਹਾਡੇ ਘਰ ਉਦੋਂ ਢਹਿ ਚੁੱਕੇ ਸੀ ਇਹ ਕਿ ਜਾਂ ਬਾਅਦ ਵਿੱਚ ਢੱਠੇ ਆ। ਇਸ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜੇ ਹੁਣ ਕੀ ਨਾਮ ਜੀ ਤੁਹਾਡਾ?
ਸੁੱਖੋ ਭੈਣ।
ਹਾਂਜੀ, ਤੇ ਇਹ ਜਿਹੜਾ ਤੁਹਾਡਾ ਕਮਰਾ ਢੱਠਾ ਕਦੋਂ ਢੱਠਾ ਸੀ ਇਹ?
ਇਹ ਪਾਣੀਆਂ 'ਚ ਹੀ ਢੱਠ ਗਿਆ ਜਦੋਂ ਮੀਂਹ ਪੈਣ ਡੇ।
ਮੀਂਹ ਪੈਣ ਡਏ ਸੀ?
ਹਾਂਜੀ।
ਹੜ੍ਹ ਦੇ ਵਿੱਚ ਹੀ ਢਹਿ ਗਿਆ? ਹੜ੍ਹ ਤੋਂ ਪਹਿਲਾਂ ਹੀ?
ਹਾਂਜੀ, ਪਹਿਲੇ ਢੱਠ ਗਏ।
ਹੜ੍ਹ ਪਹਿਲੇ ਢਹਿ ਗਏ ਸੀ।
ਹਾਂਜੀ।
ਤੇ ਕੋਈ ਸਰਕਾਰੀ ਅਧਿਕਾਰੀ ਆਇਆ?
ਨਾ ਜੀ, ਸਾਡੇ ਘਰ ਨਹੀਂ ਕੋਈ ਵੀ ਆਇਆ।
ਹਾਂਜੀ।
ਹਾਂਜੀ। ਸਾਡੇ ਘਰ ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ ਜੀ।
ਤੇ ਜੋ ਸਾ- ਜਦੋਂ ਹਾਂਜੀ।
ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ ਤੁਸੀਂ ਹੈਗੇ ਜੇ ਚ ਰੋਟੀ ਖਾਧੀ ਆ ਚ ਨਹੀਂ ਖਾਧੀ।
ਹੂੰ।
ਅਸੀਂ ਕੋਠੇ ਤੇ ਤੰਬੂ ਲਾਇਆ ਸੀ, ਉੱਥੇ ਬੈਠੇ ਆ, ਸਾਡੇ ਘਰ ਨਹੀਂ ਕੋਈ ਵੀ ਆਇਆ।
ਅੱਛਾ।
ਹਾਂਜੀ।
ਨਹੀਂ, ਜੇਕਰ Punjab ਸਰਕਾਰ ਦੀ ਗੱਲ ਕੀਤੀ ਜਾਂ Punjab ਸਰਕਾਰ ਦੇ ਪਿੰਡ ਪਿੰਡ ਜਾ ਕੇ ਤੇ ਉਹਨਾਂ ਦੇ ਜਿਹੜੇ ਆਪਣਾ ਵਰਕਰ ਆਪਣਾ ਇੰਪਲਾਈ ਸੀ, ਉਹ ਪਿੰਡ ਪਿੰਡ ਜਾ ਕੇ ਉਹਨਾਂ ਘਰ ਘਰ ਜਾ ਆਪੇ ਕਮਰਿਆਂ ਬਾਰੇ ਲਿਖਿਆ, ਪਸ਼ੂਆਂ ਬਾਰੇ ਲਿਖਿਆ, ਪੈਲੀਆਂ ਬਾਰੇ ਲਿਖਿਆ, ਤੇ ਤੁਹਾਡੇ ਕੋਲ ਨਹੀਂ ਪਹੁੰਚਿਆ?
ਨਹੀਂ, ਸਾਡੇ ਘਰ ਨਹੀਂ ਭਾਜੀ ਕੋਈ ਵੀ ਪਹੁੰਚਿਆ। ਸਾਡੇ ਆਣ ਕੇ ਕਿਸੇ ਨੇ ਵੇਖੇ ਵੀ ਨਹੀਂ ਜੀ।
ਵੇਖੇ ਵੀ ਨਹੀਂ?
ਨਾ, ਸਾਡੇ ਘਰ ਕੋਈ ਆਇਆ ਹੀ ਨਹੀਂ ਤੇ ਵੇਖਣੇ ਕਿੰਨੇ ਆਉਂਦੇ ਤੇ ਫੇਰ ਹੀ ਵੇਂਦੇ।
ਹੂੰ ਹੂੰ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਡੰਗਰਾਂ ਦੇ ਸਿਰ ਤੋਂ ਟਾਈਮ ਪਾਸ ਕਰਦੇ ਜੀ। ਹੱਥ ਹਾਂਜੀ, ਦੁੱਧ ਦੱਧ ਦੇ ਸਿਰ ਉਹਦੇ ਨਾੜਾ ਬਲੌਕ ਜੇ, ਕੰਮ ਨਹੀਂ ਕਰਦੇ ਹੱਥ, ਦਿਹਾੜੀ ਨਹੀਂ ਕੋਈ ਡੱਪਾ ਨਹੀਂ ਹੁੰਦਾ।
ਦੁੱਧ ਦੇ ਬਸ ਕਰਨੇ ਆ। ਹਾਂਜੀ।
ਤੇ ਮੈਂ ਵੀ ਕਿਸੇ ਦੇ ਘਰ ਕੰਮ ਕਰਨੀ ਆ ਤੇ ਫੇਰ ਟਾਈਮ ਪਾਸ ਹੁੰਦਾ ਜੀ। ਹਾਂਜੀ। ਸਾਡੇ ਘਰ ਤਾਂ ਕੋਈ ਆਣ ਕੇ ਵੇਖਿਆ ਵੀ ਨਹੀਂ ਵੀ ਨਿਆਣੇ ਨਿੱਕੇ ਨਿੱਕੇ, ਕੋਈ ਰੁੜ ਤੇ ਨਹੀਂ ਗਿਆ, ਕੋਈ ਆਇਆ ਤੇ ਨਹੀਂ, ਕੀ ਹੋਇਆ ਚਾਹੇ ਕੀ ਨਹੀਂ, ਕਿਸੇ ਨੇ ਪੁੱਛਿਆ ਹੀ ਨਹੀਂ ਆਣ ਕੇ ਤੇ ਕਿਸੇ ਨੇ ਵੇਖਿਆ ਵੀ ਨਹੀਂ ਜੀ।
ਹਾਂਜੀ। ਬੜੇ ਅਫਸੋਸ ਦੀ ਗੱਲ ਹੈ, ਮੈਂ ਆਪਣਾ ਕੈਮਰਾਮੈਨ ਕਹਾਂਗਾ ਵੀ ਚਾਰ ਚੁਫੇਰਾ ਹੀ ਦਿਖਾਇਆ ਜਾਵੇ ਘਰ ਦਾ ਵੀ ਇਸ ਘਰ ਦੇ ਹਾਲਾਤ ਕੀ ਨੇ।
ਹਾਂਜੀ। ਹਾਲਾਤ ਤੁਸੀਂ ਆਪੇ ਹੀ ਵੇਖ ਲਓ ਕੀ ਆਂਦੇ।
ਹੁਣ ਤੁਹਾਡੇ ਸਾਹਮਣੇ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਜਿਹੜੀਆਂ ਮੌਕੇ ਦੀਆਂ ਤਸਵੀਰਾਂ ਨੇ, ਹਾਂ ਤੁਸੀਂ ਦੇਖ ਰਹੇ ਹੋ, ਇੰਨੇ ਥਾਂ ਦੇ ਵਿੱਚ ਵਿੱਚ ਪਸ਼ੂਆਂ ਰੱਖਣਾ, ਵਿੱਚ ਰੋਟੀ ਪਾਣੀ ਪਕਾਉਣਾ, ਵਿੱਚ ਗੋਹਾ ਪੱਥਣਾ, ਹੋਰ ਇਹਨਾਂ ਦਾ ਕੋਈ ਸੋਰਸ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਤੁਹਾਡੇ ਚੌਂਕੇ ਦੇ ਵੀ ਤੁਹਾਨੂੰ ਹਾਲਾਤ ਦਿਖਾਉਣ ਜਾ ਰਿਹਾ ਵਾਂ। ਵੀ ਆਹ ਦੇਖੋ, ਆਹ ਉਹਨਾਂ ਦਾ ਚੌਂਕਾ ਆ। ਅੱਜ ਅਜੋਕੇ ਸਮੇਂ ਸਭ ਬਦਲ ਚੁੱਕਿਆ, ਪਰ ਫਿਰ ਵੀ ਗਰੀਬੀ ਜਿਹੜੀ ਆ ਉਹ ਮੂੰਹ ਬੋਲਦੀ ਆ।
ਹਾਂਜੀ।
ਜਦ ਕਿ ਜਿਹਨਾਂ ਦੇ ਪਤੀ ਨੇ ਉਹਨਾਂ ਦੇ ਹੱਥ ਦੀਆਂ ਨਾੜਾਂ ਜਿਹੀਆਂ ਬਲਾਕ ਹੋਣ ਕਰਕੇ ਉਹਨਾਂ ਦਾ ਸੱਜਾ ਹੱਥ ਕੰਮ ਨਹੀਂ ਕਰ ਰਿਹਾ।
ਪੱਠੇ ਵੱਢਣ ਵੀ ਕਰੀ ਇਹ ਜਦ ਕਿ ਮਾਵਾਂ ਧੀਆਂ ਤੇ ਜਾਂ ਦੁੱਧ ਜਿਹੜੇ ਨੇ ਇਹਨਾਂ ਦੇ, ਉਹ ਲਿਆ ਪੱਠੇ ਲਿਆ ਕੇ ਤੇ ਵੱਢ ਕੇ ਤੇ ਕੁਤਰੇ ਪਾ ਕੇ ਤੇ ਟਾਈਮ ਪਾਸ ਕਰਦੇ ਨੇ।
ਨਜ਼ਰ ਉਹ ਵੀ ਨਹੀਂ ਕੰਮ ਕਰਦੀ। ਹਾਂਜੀ।
ਪਰ ਬੜੇ ਦੁੱਖ ਦੀ ਗੱਲ ਆ ਵੀ ਯਾਰ, ਤੁਹਾਨੂੰ ਸਰਕਾਰੀ ਪੇ ਦੇ ਰਹੀ ਆ, ਤੁਹਾਡਾ ਫਰਜ਼ ਬਣਦਾ ਵੀ ਆਪਣੀ ਡਿਊਟੀ ਵਫਾਦਾਰੀ ਨਾਲ ਨਿਭਾਓ। ਪਰ ਵਫਾਦਾਰੀ ਨਿਭਾਉਣ ਦੀ ਬਜਾਏ ਉਹਦੇ ਉਲਟ ਸੋਚਿਆ ਜਾ ਰਿਹਾ। ਇੱਕ ਵਾਰ ਲਾ ਇੱਕ ਮਿੰਟ।
ਮੇਰਾ ਨਾਮ ਬੇਬੀ ਆ।
ਆ ਬੇਬੀ, ਜਦੋਂ ਇਹ ਪਿੰਡ ਦੇ ਕਮਰੇ ਦੇਖਣ ਵਾਸਤੇ ਆਏ ਆ, ਤੁਸੀਂ ਕਿਸ ਨੂੰ ਆਖਿਆ ਸੀ?
ਆਈ ਵੀਰ ਨੂੰ ਕਿ ਮੈਂ ਹੱਥ ਵੀ ਜੋੜੇ, ਮੈਂ ਵੀਰ ਜੀ, ਮੈਂ ਸਾਡੇ ਘਰ ਜਾ ਕੇ ਵੇਖਿਓ ਸਾਡੇ ਘਰਾਂ ਦੀ ਹਾਲਾਤ ਕੀ ਆ।
ਹੂੰ।
ਉਹਨੇ ਸਾਡੀ ਕੋਈ ਨਹੀਂ ਸੁਣੀ।
ਇਹਨੂੰ ਕੋਈ ਨਹੀਂ ਸੁਣੀ?
ਹਾਂਜੀ।
ਕੀ ਆਖਿਆ ਉਹਨੇ ਅੱਗੋਂ?
ਅੱਗੋਂ ਉਹਨੇ ਕੋਈ ਜਵਾਬ ਹੀ ਨਹੀਂ ਦਿੱਤਾ।
ਜਵਾਬ ਵੀ ਕੋਈ ਨਹੀਂ ਦਿੱਤਾ?
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤੇ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਜਾ ਕੇ ਪੋਚੇ ਲਾ ਕੇ ਤੇ ਫਿਰ ਰੋਟੀ ਖਾਣ ਡੇ ਹਾਂ।
ਨਹੀਂ, ਉਹ ਤੇ Punjab ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਕਹਿੰਦੇ ਵੀ ਸਾਡੇ ਵੀ ਕਿਤੇ ਕਮਰੇ ਵੀ ਪਵਾਓ।
ਹੂੰ, ਬਣ ਆਏ ਜਾਣ।
ਮੇਰਾ ਨਾਮ ਹੈਰੀ ਮਸੀਹ ਆ।
ਕਿਹੜਾ ਪਿੰਡ ਆ ਇਹ?
ਇਹ ਪਿੰਡ ਮੌਲਵੀ ਕੋਟ ਆ।
ਹੜ੍ਹ ਕਮਰੇ ਢੱਠੇ ਨੇ, ਤੇ ਤੁਸੀਂ ਉਦੋਂ ਕਿੱਥੇ ਸੀ ਜਦੋਂ ਹੜ੍ਹ ਆਇਆ?
ਹਾਂਜੀ।
ਉਦੋਂ ਕਿੱਥੇ ਹੋ?
ਆਪਾਂ ਉਹ ਸਾਡੇ ਮਾਮੇ ਦਾ ਕਮਰਾ ਵਾ ਤੇ ਆਪਾਂ ਉਹਨਾਂ ਦੇ ਕੋਠੇ ਦੇ ਉੱਤੇ ਹਾਂ ਤੇ ਤੰਬੂ ਲਾ ਕੇ ਰਹਿੰਦੇ ਹੁੰਦੇ ਹਾਂ, ਤੇ ਸਾਡੇ ਘਰ ਸਾਰੇ ਢਹਿ ਗਏ ਸੀ ਹੜ੍ਹ 'ਚ ਹੀ, ਤੇ ਸਾਡੇ ਘਰ ਕੋਈ ਆਇਆ ਵੀ ਨਹੀਂ ਸੀ ਸਾਡੀ ਮਦਦ ਕਰਨ।
ਹਾਂ, ਅੱਛਾ, ਮਤਲਬ ਕੋਈ ਨਹੀਂ ਆਇਆ?
ਹਾਂਜੀ, ਸਰਕਾਰ ਵਾਲਾ ਕੋਈ ਬੰਦਾ ਨਹੀਂ ਹੈ।
ਜਦ ਕਿ ਪਿੰਡ ਦੇ ਵਿੱਚ ਸਾਰੇ ਮੁਲਾਜ਼ਮਾਂ ਨੇ ਲਿਖ ਕੇ ਘਰ ਖੜੇ ਨੇ, ਤੇ ਤੁਹਾਡੇ ਕੋਈ ਨਹੀਂ ਆਇਆ?
ਹਾਂਜੀ। ਨਹੀਂ, ਸਾਡੇ ਘਰ ਨਹੀਂ ਕੋਈ ਵੀ ਆਇਆ ਜੀ।
ਅੱਜ ਤੱਕ ਵੀ ਕੋਈ ਨਹੀਂ ਆਇਆ?
ਨਹੀਂ ਆਇਆ।
ਤੇ ਕੀ ਕਰਦੇ ਹੋ ਤੁਸੀਂ ਦੋਨੋਂ ਭਰਾ?
ਆਪਾਂ ਦੋਨੇ ਭਰਾ ਤੇ ਬਸ ਪੱਠੇ ਪੁੱਠੇ ਲਿਆਈ ਦੇ ਆ, ਪੱਠੇ ਪਾ ਕੇ ਤੇ ਦੁੱਧ ਦੇ ਗੁਜ਼ਾਰੇ ਤੇ ਆਪਾਂ ਚੱਲਣ ਡਏ ਆ ਜੀ।
ਹਾਂਜੀ, ਦੋਨੋਂ ਗੁਜ਼ਾਰਾ ਕਰਦੇ ਹੋ?
ਦੁ ਦੁੱਧ ਆਪਾਂ ਦੋਧੀ ਨੂੰ ਦੇ ਕੇ ਆਈਦਾ ਵਾ ਜੀ, ਤੇ ਆਪਾਂ ਉਹ ਹੀ ਪੈਸਾ ਧੇਲਾ ਜੋੜ ਕੇ ਤੇ ਖਾਣ ਪੀਣ ਨੂੰ ਲਈਦਾ।
ਉਹ ਘਰ ਦਾ ਟਾਈਮ ਪਾਸ ਕਰਦੇ ਹੋ?
ਹਾਂਜੀ ਹਾਂਜੀ, ਘਰ ਦਾ ਟਾਈਮ ਪਾਸ ਕਰਨ ਡਏ ਆ।
ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਕਰਦੇ ਹਾਂ ਵੀ ਸਰਕਾਰ ਦੇ ਗਾੜੀ ਇੰਨੇ ਹੱਥ ਜੋੜੇ ਆ ਵੀ ਸਾਡੇ ਕਮਰੇ ਪਵਾਓ ਛੇਤੀ।
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਗਰੀਬ ਪਰਿਵਾਰ ਦੀ ਕੋਈ ਨਹੀਂ ਸੁਣਦਾ। ਹੁਣ ਆਹ ਦੇਖੋ, ਮੈਂ ਆਪਣੇ ਕੈਮਰਾ ਲੱਗਿਆ ਦਿਖਾਇਆ ਜਾਵੇ, ਆਹ ਇੱਕ ਜਿਹੜਾ ਵਾ ਬਾਰਾਂ ਫੁੱਟ ਦਾ ਕਮਰਾ ਵਾ, ਬਾਰਾਂ ਬਾਈ ਦਸ ਦਾ ਕਿਲੋ। ਇਹਦੇ ਵਿੱਚ ਹੀ ਪੰਜ ਪਰਿਵਾਰ ਆਪਣਾ ਜਿਹੜੇ ਪੰਜ ਜੀ ਜਿਹੜੇ ਨੇ, ਉਹ ਇੱਕ ਕਮਰੇ ਵਿੱਚ ਪੰਜ ਜੀ ਗੁਜ਼ਾਰਾ ਕਰ ਰਿਹਾ। ਜੇ ਗੈਸ ਦੀ ਗੱਲ ਕੀਤੀ ਜਾਂ ਗੈਸ ਤੁਹਾਡੇ ਸਾਹਮਣੇ ਆ, ਗੈਸ ਨੂੰ ਕੋਈ ਨਹੀਂ ਹੈਗਾ। ਹੁਣ ਇਹ ਚੁੱਲ੍ਹਾ ਹੀ ਆ ਇੱਕ, ਇਸੇ ਚੁੱਲ੍ਹੇ ਉੱਤੇ ਲੱਕੜਾਂ ਦੇ ਨਾਲ, ਗੋਹਾਂ ਦੇ ਨਾਲ ਆਪਣਾ ਅੱਗ ਬਾਲ ਕੇ ਤੇ ਰੋਟੀ ਪਕਾਈ ਜਾਂਦੀ ਹੈ। ਸਾਡੀ Punjab ਸਰਕਾਰ ਅੱਗੇ ਇਹੋ ਬੇਨਤੀ ਆ, ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਇਹ ਬੇਨਤੀ ਆ ਕਿ ਭਾਈ ਕੋਟ ਮੌਲਵੀ ਆਓ, ਕੋਟ ਮੌਲਵੀ ਪਹੁੰਚ ਕੇ ਜਾ ਕੇ ਤੁਸੀਂ ਆਪਣੀ ਅੱਖੀਂ ਦੇਖੋ ਇਹ ਗਰੀਬ ਪਰਿਵਾਰ ਦੇ ਹਾਲਾਤ ਕੀ ਨੇ।
ਤੇ ਜੇ ਇਹਨਾਂ ਕਮਰੇ ਢੱਠੇ ਨੇ, ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤੇ ਜਿਹੜੇ ਬੰਦੇ ਜਿਹੜੇ ਤੋਂ ਪ੍ਰਸ਼ਾਸਨ ਅਧਿਕਾਰੀ ਭੇਜੇ ਗਏ ਨੇ ਸਰਕਾਰ ਵੱਲੋਂ ਇੱਥੇ, ਉਹਨਾਂ ਸਭ ਸਖਤ ਕਾਰਵਾਈ ਕੀਤੀ ਤਾਂ ਜੋ ਕਿ ਉਹ ਕਿਸੇ ਗਰੀਬ ਦਾ ਧੱਕਾ ਨਾ ਹੋ ਸਕੇ। ਕਿਉਂ ਜੋ ਵੀ ਤੁਸੀਂ ਮੌਕੇ ਦੀਆਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਇਸ ਕਰਕੇ ਸਾਡਾ ਸਾਡਾ ਸਭ ਫਰਜ਼ ਬਣਦਾ ਹੈ ਕਿ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਠੰਡ ਦਾ ਸਮਾਂ ਸੀਜ਼ਨ ਸ਼ੁਰੂ ਹੋ ਚੁੱਕਾ ਤੇ ਠੰਡ ਬਹੁਤ ਜ਼ਿਆਦਾ ਤੰਗੀਆਂ ਜਿਹੜੀਆਂ ਇਹਨਾਂ ਨੂੰ ਆਉਣੀਆਂ ਨੇ। ਕੋਈ ਇੱਕ ਕਮਰੇ ਵਿੱਚ, ਏਡੇ ਕਮਰੇ ਵਿੱਚ ਰਹਿਣਾ ਪੰਜ ਜੀਆਂ ਦਾ ਬਹੁਤ ਮੁਸ਼ਕਲ ਆ ਤੇ ਮਹਿੰਗਾਈ ਦਾ ਯੁੱਗ ਹੈ, ਪੈਣਾ ਪੈਂਦਾ, ਦੁੱਧ ਵੇਚ ਕੇ ਟਾਈਮ ਪਾਸ ਕਰ ਰਹੇ ਆ। ਸਾਡੀ ਸਰਕਾਰ ਅੱਗੇ ਵੀ ਇਹ ਵੀ ਬੇਨਤੀ ਆ ਵੀ ਇਹ ਗਰੀਬ ਪਰਿਵਾਰਾਂ ਦੀ ਸੁਣਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਠੰਡ ਦਾ ਮੌਸਮ ਜਿਹੜਾ ਵਾ ਇਹ ਛੇਤੀ ਛੇਤੀ ਕਮਰੇ ਪਾ ਦੇ, ਜੋ ਠੰਡ ਆ ਉਹਦਾ ਆਪਣਾ ਸਿਲਕਾਈ ਕਰ ਸਕਣ। ਕੈਮਰਾ ਕਰਦਾ Jinder Bhullar, living India news channel, Dera Baba Nanak.